ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ amrica ਦੇ ਵਿੱਚ ਦਿਖਾ ਰਹੇ ਹਾਂ ਇਹ ਬ੍ਰਿਜ, ਜਿਹਦਾ ਨਾਂ ਗਾ ਬਰੁਕਲਿਨ ਬ੍ਰਿਜ। ਇਹ new york ਸਿਟੀ ਦੇ ਵਿੱਚ ਹੈਗਾ। ਤੇ ਜੇ ਗੱਲ ਕਰੀਏ ਆਪਾਂ ਇਹ ਬ੍ਰਿਜ ਦੀ, ਇਹ ਬ੍ਰਿਜ ਚੌਵੀ ਮਈ ਅਠਾਰਾਂ ਸੌ ਤਰਾਸੀ ਨੂੰ ਖੋਲ੍ਹਿਆ ਗਿਆ ਸੀਗਾ। ਇਹਦੇ ਖੁੱਲ੍ਹਣ ਦੇ ਸਮੇਂ ਇਹ ਦੁਨੀਆ ਦਾ ਸਭ ਤੋਂ ਲੰਬਾ ਬ੍ਰਿਜ ਸੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ tourist ਆ ਉਹ ਘੁੰਮਣ ਫਿਰਨ ਆਉਂਦੇ ਨੇ। ਲੋਕੇਸ਼ਨ ਬਹੁਤ ਘੈਂਟ ਆ। ਤੇ ਆਪਾਂ ਤੁਹਾਨੂੰ ਨਜ਼ਰ ਮਰਵਾਉਂਦੇ ਹਾਂ ਸਾਰੇ ਬ੍ਰਿਜ 'ਤੇ। ਆ ਦੇਖ ਸਕਦੇ ਹੋ ਤੁਸੀਂ, ਆਹ ਜਿਹੜੀਆਂ ਹੇਠਾਂ ਨਾਲ ਆਹ ਹੇਠਾਂ ਤੁਸੀਂ ਦੇਖ ਸਕਦੇ ਹੋ ਉੱਧਰ ਕਾਰਾਂ ਚੱਲ ਰਹੀਆਂ ਨੇ। ਬ੍ਰਿਜ ਬਹੁਤ ਹੀ ਲੰਮਾ ਇਹ। ਤੇ ਬਾਕੀ ਸਾਰੇ ਜਿਹੜੇ tourist ਨੇ ਉਹ ਇੱਥੇ ਆਉਂਦੇ ਨੇ, ਫੋਟੋਆਂ ਖਿੱਚਦੇ ਨੇ। ਆ ਤੁਹਾਡੇ ਸਾਹਮਣੇ ਆਪ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਧਰ ਵੀ ਤੁਸੀਂ ਵਿਊ ਆ ਜਿਹੜਾ ਉਹ ਚੈੱਕ ਕਰ ਸਕਦੇ ਹੋ। ਆਹ ਵਿਊ ਬਿਲਡਿੰਗਾਂ ਦਾ ਵੇਖੋ ਇੱਥੋਂ ਕਿੰਨਾ ਘੈਂਟ ਆਉਂਦਾ ਬ੍ਰਿਜ ਤੋਂ। ਤੇ ਬਾਕੀ ਬਈ ਹੋਰ ਨਵੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਘੈਂਟ ਬਲੌਗ ਦੇ ਨਾਲ। ਤੇ ਬਾਕੀ ਤੁਸੀਂ ਆਹ ਖੂਬਸੂਰਤੀ ਦਾ ਇਹਦੀ ਬ੍ਰਿਜ ਦੀ ਤੁਸੀਂ ਚੈੱਕ ਕਰ ਹੀ ਲਈ ਆ, ਆਹ ਤੁਹਾਡੇ ਸਾਹਮਣੇ ਆ। ਤੇ ਬਾਕੀ ਬਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।